ਅਸੀਂ ਚਾਰ ਸੈਂਟਰਾਂ ਦੇ ਦੇ ਵਿੱਚ ਫ੍ਰੀ ਕੋਚਿੰਗ ਸੈਂਟਰ ਚਲਾਏ ਸੀ, ਜਿੱਥੇ ਸਾਡੇ ਅਧਿਆਪਕਾਂ ਨੇ ਕੋਚਿੰਗ ਦਿੱਤੀ 4700 ਬੱਚੇ ਨੂੰ। ਛੇਹਰਟਾ ਵੀ ਇੱਕ ਕੋਚਿੰਗ ਸੈਂਟਰ ਸੀ। ਸੋ ਜਿਹੜੀ ਆਰਮੀ ਦੀ ਲਿਖਤੀ ਪ੍ਰੀਖਿਆ, ਉਹਦੀ ਫ੍ਰੀ ਕੋਚਿੰਗ ਜਿਹੜੀ ਆ ਪੰਜਾਬ ਸਰਕਾਰ ਨੇ ਕਰਵਾਈ, ਤਾਂ ਜੋ ਬੱਚੇ ਜਿਹੜੇ ਸਾਡੇ ਆਰਮੀ 'ਚ ਭਰਤੀ ਹੋ ਸਕਣ। ਉਸ ਤੋਂ ਇਲਾਵਾ ਪੁੱਤਰ, ਜਦੋਂ ਤੁਸੀਂ ਪਲੱਸ 2 ਤੋਂ ਨਿਕਲਦੇ ਜੇ, 10ਵੀਂ ਕਰਨ ਤੋਂ ਬਾਅਦ ਜੇਕਰ ਨਿਕਲਦੇ ਜੇ, ਤੇ ਬਹੁਤ ਸਾਰੇ ਇਹੋ ਜਿਹੇ ਸੈਂਟਰ ਆ ਜਿੱਥੇ ਫ੍ਰੀ ਤੁਹਾਨੂੰ ਜਿਹੜਾ 6 ਮਹੀਨੇ ਦੀ ਟ੍ਰੇਨਿੰਗ ਦੇ ਕੇ ਉਸ ਤੋਂ ਬਾਅਦ ਤੁਹਾਨੂੰ ਫੀਲਡ ਦੇ ਵਿੱਚ ਜੌਬ ਦਿੱਤੀ ਜਾਂਦੀ ਹੈ। ਜਿਸ ਤਰ੍ਹਾਂ ਕਿ ਤੁਹਾਡੇ ਨਾਲ ਅੱਗੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ, ਕੱਲ੍ਹ ਵੀ ਬੱਚੇ ਆਏ ਸੀ, ਮੈਂ ਉਹਨਾਂ ਨੂੰ ਉੱਥੇ ਕਰਵਾ ਕੇ ਆਇਆ ਦਾਖਲ। ਸੋ 6 ਮਹੀਨੇ ਦਾ ਕੋਰਸ ਆ, ਕੋਈ ਫੀਸ ਨਹੀਂ ਲਈ ਜਾਂਦੀ। ਸਭ ਤੋਂ ਵਧੀਆ ਕੋਰਸ ਜਿਹੜਾ ਮੁੰਡਿਆਂ ਤੇ ਕੁੜੀਆਂ ਲਈ ਹੈਗਾ ਹੋਮ ਹੈਲਥ ਕੇਅਰ ਦਾ। ਹੋਮ ਹੈਲਥ ਕੇਅਰ 'ਚ ਪੂਰੀ ਨਰਸਿੰਗ ਦੀ ਟ੍ਰੇਨਿੰਗ ਹੈ। ਤੁਹਾਨੂੰ ਕਿਸ ਤਰ੍ਹਾਂ ਬੀਪੀ ਆਪਰੇਟਸ ਕਿਸ ਤਰ੍ਹਾਂ ਚਲਾਉਣਾ ਹੈ, ਕਿਸ ਤਰ੍ਹਾਂ ਬਲੱਡ ਟੈਸਟ ਕਰਨੇ ਆ, ਖੂਨ ਦਾ ਟੈਸਟ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਗਲੂਕੋਜ਼ ਲਗਾਉਣਾ, ਇੰਜੈਕਸ਼ਨ ਕਿਵੇਂ ਲਗਾਉਣਾ ਔਰ ਪੇਸ਼ੈਂਟ ਦੀ ਕੇਅਰ ਕਿਵੇਂ ਕਰਨੀ ਹੈ। ਸੋ ਹੋਮ ਹੈਲਥ ਕੇਅਰ ਦਾ ਕੋਰਸ ਆ। ਇਸ ਤੋਂ ਇਲਾਵਾ ਮੁੰਡਿਆਂ ਲਈ ਤੇ ਕੁੜੀਆਂ ਲਈ ਫੂਡ ਐਂਡ ਬੀਵਰੇਜ the course ਹੈ, ਜਿਹਦੇ ਵਿੱਚ ਹੌਸਪਿਟੈਲਿਟੀ ਆ, ਹੋਟਲਾਂ ਦੇ ਵਿੱਚ ਤੁਹਾਨੂੰ ਜਿਹੜਾ ਉਹ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਆ। ਸੋ ਬਹੁਤ ਬਹੁਤ ਕੋਸਟਲੀ ਕੋਰਸ ਹੁੰਦੇ ਜਿਹੜੇ ਜਦੋਂ ਆਪਾਂ ਬਾਹਰ ਕਰਦੇ ਆ, ਲੇਕਿਨ ਇੱਥੇ ਬਿਲਕੁਲ ਫ੍ਰੀ ਆਫ ਕਾਸਟ ਹੈ। ਸੋ ਜਿਹੜਾ ਕੋਈ ਬੱਚਾ ਤੁਹਾਡਾ ਭੈਣ ਭਰਾ ਵਿਹਲਾ 10ਵੀਂ ਜਾਂ 12ਵੀਂ, ਉਹਨੂੰ ਤੁਸੀਂ ਯੂਨੀਵਰਸਿਟੀ ਦੇ ਸਾਹਮਣੇ ਸਨ ਫਾਊਂਡੇਸ਼ਨ ਹੈ, SUN, ਸਨ ਫਾਊਂਡੇਸ਼ਨ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਆਪੋਜ਼ਿਟ। ਇਸ ਤੋਂ ਇਲਾਵਾ ਬੇਟਾ, ਜਿਹੜਾ ਬੱਚਾ ਫੌਜ 'ਚ ਭਰਤੀ ਹੋਣਾ ਚਾਹੁੰਦਾ ਹੈ, joinindianarmy.ac.in ਇਹ ਵੈਬਸਾਈਟ ਆ। ਤੁਸੀਂ ਕਈ ਜਾਅਲੀ ਵੈਬਸਾਈਟਾਂ ਹੈਗੀਆਂ, ਉਹ ਨਹੀਂ ਦੇਖਣੀਆਂ, ਲੇਕਿਨ ਜਿਹੜੀ ਸਰਕਾਰੀ ਵੈਬਸਾਈਟ ਆ joinindianarmy.ac.in, ਇਹ ਹਾਂ, ਜੇਕਰ ਕਿਸੇ ਨੂੰ ਲੱਗਦਾ ਵੀ ਕੋਈ ਨੋਟ ਕਰਨ ਵਾਲੀ ਚੀਜ਼ ਕਰ ਲਿਆ ਕਰੋ। ਉਹ 'ਚ ਕੁੜੀਆਂ ਵੀ ਭਰਤੀ ਹੋ ਸਕਦੀਆਂ, ਮੁੰਡੇ ਵੀ। ਮੈਂ ਇਸ ਲਈ ਮੇਰੀ ਪੋਸਟ ਹੈ ਛੇਹਰਟੇ ਸਕੂਲ ਲੈਕਚਰਰ ਪੋਲੀਟੀਕਲ ਸਾਇੰਸ। ਸੋ ਸਾਡੀ ਇੱਕ ਲੜਕੀ ਫੌਜ ਦੇ ਵਿੱਚ ਟੈਕਨੀਕਲ ਡਿਪਾਰਟਮੈਂਟ 'ਚ ਅਗਨੀਵੀਰ ਭਰਤੀ ਹੋਈ ਆ ਏਅਰ ਫੋਰਸ ਦੇ ਵਿੱਚ। ਇੱਕ ਬੱਚਾ ਸਾਡਾ ਜਿਹੜਾ ਪੁਨੀਤ ਮਿਸ਼ਰਾ, ਉਹ ਅਗਨੀਵੀਰ ਭਰਤੀ ਹੋਇਆ ਨੇਵੀ ਦੇ ਵਿੱਚ। ਸੋ ਆਫਟਰ 10ਵੀਂ ਸਾਇੰਸ ਜਾਂ ਆਰਟਸ, ਜਿਹੜੇ ਪਲੱਸ 2 ਕੀਤੀ ਆ ਆਰਟਸ ਜਾਂ ਸਾਇੰਸ ਨਾਲ, ਉਹ ਫੌਜ ਦੇ ਅਲੱਗ-ਅਲੱਗ ਬ੍ਰਾਂਚ ਹੈ ਜਿੱਥੇ ਤੁਸੀਂ ਭਰਤੀ ਹੋ ਸਕਦੇ ਹੋ। ਇਸ ਵੈਬਸਾਈਟ ਤੇ ਤੁਹਾਨੂੰ ਪਤਾ ਲੱਗੂਗਾ ਕਿ ਕਿਹੜੀ ਭਰਤੀ ਕਿੰਨੀ ਤਰੀਕ ਨੂੰ ਆ, ਔਰ ਜੇਕਰ ਤੁਸੀਂ ਉਹਦੇ 'ਚ ਭਰਤੀ ਹੋਣਾ ਚਾਹੁੰਦੇ ਜੇ, ਤਾਂ ਉਹਦੇ ਲਈ ਕੀ ਕੁਆਲੀਫਿਕੇਸ਼ਨ ਚਾਹੀਦੀ ਹੈ, ਕੀ ਸਰੀਰਕ ਮਾਪਦੰਡ ਚਾਹੀਦਾ, ਸਾਰੀ ਡਿਟੇਲ ਤੁਹਾਨੂੰ ਪਤਾ ਲੱਗੂਗਾ। ਉਸ ਤੋਂ ਇਲਾਵਾ ਜਿਹੜੇ ਬੱਚੇ ਆਫਟਰ ਪਲੱਸ 2 ਕਾਲਜ ਜਾਂ ਯੂਨੀਵਰਸਿਟੀ ਜਾਣਾ ਚਾਹੁੰਦੇ, 12ਵੀਂ ਤੋਂ ਪਹਿਲਾਂ ਹੀ ਤੁਹਾਨੂੰ ਸ਼ੁਰੂ ਕਰਨਾ ਪੈਣਾ ਕੰਮ ਪ੍ਰੋਸੈਸ। ਤੁਹਾਡੇ ਟੀਚਰ ਤੁਹਾਨੂੰ ਗਾਈਡ ਕਰਨਗੇ। ਬਹੁਤ ਸਾਰੇ ਰਿਟਨ ਐਗਜ਼ਾਮ ਹੁੰਦੇ ਆ ਜਿਹੜੇ ਤੁਹਾਨੂੰ ਐਡਵਾਂਸ ਦੇ ਕੇ ਫੇਰ ਹੀ ਦਾਖਲਾ ਮਿਲਦਾ ਹੈ। ਜੇ ਕੋਈ ਬੱਚਾ ਭਾਵੇਂ ਬੀਏ ਦੇ ਵਿੱਚ ਯੂਨੀਵਰਸਿਟੀ ਦਾਖਲਾ ਲੈਣਾ, ਖਾਲਸਾ ਕਾਲਜ ਵੀ ਜਾਂ ਕਿਸੇ ਵੀ ਕਾਲਜ ਤੋਂ, ਤੁਸੀਂ ਸਰੂਪ ਰਾਣੀ ਕਾਲਜ ਵੀ ਜਾਣਾ ਹੈ, ਪੰਜਾਬ ਸਰਕਾਰ ਦੀ ਇੱਕ ਵੈਬਸਾਈਟ ਆ, ਸੋ ਉਹ ਤੁਹਾਨੂੰ ਮੈਡਮ ਦੱਸ ਦੇਣਗੇ, ਮੈਂ ਵੀ ਸ਼ੇਅਰ ਕਰ ਦੂੰਗਾ। ਉੱਥੇ ਜਾ ਕੇ ਤੁਸੀਂ ਸਿਲੈਕਟ ਕਰਨਾ ਕਿ ਕਿਹੜਾ ਕੋਰਸ ਲੈਣਾ ਤੇ ਕਿਹੜਾ ਕਾਲਜ ਲੈਣਾ। ਤਿੰਨ ਜਾਂ ਚਾਰ ਆਪਸ਼ਨ ਤੁਸੀਂ ਕਾਲਜ ਦੀਆਂ ਦੇ ਸਕਦੇ, ਪਹਿਲੀ ਸਰੂਪ ਰਾਣੀ, ਦੂਜਾ ਖਾਲਸਾ ਕਾਲਜ, ਤੀਜਾ ਹਿੰਦੂ ਕਾਲਜ, ਇਸ ਤਰ੍ਹਾਂ ਕਰਕੇ। ਸੋ ਤੁਸੀਂ ਐਡਵਾਂਸ ਰਜਿਸਟ੍ਰੇਸ਼ਨ ਕਰਾਉਣੀ ਆ 10ਵੀਂ ਤੋਂ ਬਾਅਦ, 12ਵੀਂ ਤੋਂ ਬਾਅਦ ਅਗਾਂਹ ਕਾਲਜ ਦਾਖਲਾ ਲੈਣਾ। ਜੇਕਰ ਕਾਲਜ ਤੁਸੀਂ ਜਾਂਦੇ ਜੇ, ਤੁਹਾਡੀ ਪਰਸੈਂਟੇਜ ਵਧੀਆ ਹੈ, ਬਹੁਤ ਸਾਰੇ ਸਕਾਲਰਸ਼ਿਪ ਹੈ ਜਿਹੜੇ ਤੁਹਾਨੂੰ ਕਾਲਜ 'ਚ ਮਿਲਦੇ ਆ। ਜਿਸ ਤਰ੍ਹਾਂ ਸਰੂਪ ਰਾਣੀ ਕਾਲਜ ਆ, ਬੱਲੇ ਗੁਰੂ ਨਾਨਕ ਯੂਨੀਵਰਸਿਟੀ ਦਾ ਕਾਲਜ ਆ, 3000 ਰੁਪਏ ਮੁੱਖ ਮੰਤਰੀ ਸਕਾਲਰਸ਼ਿਪ ਹੈ ਜਿਹੜੇ ਸਾਰੇ ਬੱਚਿਆਂ ਨੂੰ ਮਿਲਦੀ ਹੈ। ਇਸ ਤੋਂ ਇਲਾਵਾ ਸਿੱਖ ਮਾਈਨੋਰਟੀ ਜਿਹੜਾ ਵਜ਼ੀਫਾ ਹੈ, ਹੋਰ ਵੀ ਬਹੁਤ ਸਾਰੇ ਸਕਾਲਰਸ਼ਿਪ ਆ। ਪਿੱਛੇ ਜਿਹੇ ਸਾਡੇ ਇੱਕ ਨੋਨ ਸੀ, ਉਹਨਾਂ ਦਾ ਬੇਟਾ ਸੀ ਤੇ ਉਹਨੂੰ 9500 ਰੁਪਏ ਸਕਾਲਰਸ਼ਿਪ ਮਿਲੀ, ਕਿਉਂਕਿ ਫੀਸ ਉਹ ਨਹੀਂ ਦੇ ਸਕਦੇ ਸੀ। ਉਹਨੇ ਇਨਕਮ ਸਰਟੀਫਿਕੇਟ ਆਪਣਾ ਬਣਾਇਆ, ਉਹਦੀ ਜਿਹੜੀ ਫੀਸ ਬਣਦੀ 12,000, 9500 ਰੁਪਏ ਉਹਨੂੰ ਸਕਾਲਰਸ਼ਿਪ ਮਿਲ ਗਈ। ਸੋ ਹੁਣ ਕੋਈ ਇਸ ਕਰਕੇ ਨਹੀਂ ਕਹਿ ਸਕਦਾ ਕਿ ਅੱਜ ਮੈਂ ਗਰੀਬ ਹਾਂ ਤੇ ਪੜ੍ਹ ਨਹੀਂ ਸਕਦਾ। ਜਦੋਂ ਅਸੀਂ ਪੜ੍ਹਦੇ ਰਹੇ ਉਦੋਂ ਕਹਿ ਸਕਦੇ ਵੀ ਅਸੀਂ ਗਰੀਬ ਹਾਂ, ਨਹੀਂ ਪੜ੍ਹ ਸਕਦੇ, ਪਰ ਹੁਣ ਬਹੁਤ ਸਾਰੇ ਸਕਾਲਰਸ਼ਿਪ ਆ, ਬਹੁਤ ਸਾਰੇ ਤਰ੍ਹਾਂ ਦੇ ਕੋਰਸ ਆ ਜਿਹੜੇ ਕਿ ਫ੍ਰੀ ਆਫ ਕਾਸਟ ਕਰਾਏ ਜਾਂਦੇ ਆ। ਤੇ ਇਸ ਕਰਕੇ ਤੁਸੀਂ ਜਿੱਥੇ ਗਾਈਡੈਂਸ ਦੀ ਲੋੜ ਆ, ਤੁਹਾਡਾ ਕੈਰੀਅਰ ਗਾਈਡੈਂਸ ਦੀ ਰੂਮ ਬਹੁਤ ਵਧੀਆ ਬਣਿਆ, ਮੈਂ ਦੇਖਿਆ। ਸੋ ਪ੍ਰਿੰਸੀਪਲ ਮੈਡਮ ਸਹਿਯੋਗ ਨਾਲ ਕਰਮਜੀਤ ਮੈਡਮ ਬੱਚਿਆਂ ਨੂੰ ਵਧੀਆ ਢੰਗ ਨਾਲ ਗਾਈਡ ਕਰ ਰਹੇ ਆ। ਸੋ ਅਸੀਂ ਅਰਦਾਸ ਕੋਸ਼ਿਸ਼ ਕਰਾਂਗੇ ਕਿ ਸਾਡੇ ਸਾਰੇ ਬੱਚੇ ਜਿਹੜੇ ਵਡਾਲੀ ਗੁਰੂ ਦੇ, ਇਹ ਵਧੀਆ ਜੌਬਸ ਕਰਨ। ਕੋਈ ਵੀ ਜਿਹੜਾ ਤਾਂ ਹੀ ਹੁਣ ਸਰਕਾਰ ਇੱਕ ਤੁਹਾਨੂੰ ਪਤਾ ਪ੍ਰੋਗਰਾਮ ਚਲਾ ਰਹੀ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਬੱਚੇ ਗਲਤ ਸੰਗਤ ਜਦੋਂ ਬਹਿਣਗੇ, ਜਦੋਂ ਵਿਹਲੇ ਹੋਣਗੇ। ਜਦੋਂ 12ਵੀਂ ਕਰਦੇ ਆ, ਉਹਨਾਂ ਨੂੰ ਕੋਰਸ ਮਿਲ ਕੇ ਦਾਖਲਾ ਮਿਲ ਜੂਗਾ, ਉਸ ਤੋਂ ਬਾਅਦ ਜੌਬ ਮਿਲ ਜੂਗੀ, ਫਿਰ ਗਲਤ ਸੰਗਤ 'ਚ ਨਹੀਂ ਪੈਣਗੇ। ਜਿਹੜਾ ਕਿ ਤੁਹਾਨੂੰ ਕੋਰਸ ਕਿਹਾ ਮੈਂ ਫੂਡ ਐਂਡ ਬੀਵਰੇਜ ਦਾ, ਇੱਕ ਲੜਕੀ ਨੇ ਕੀਤਾ ਸੀ ਇੱਥੋਂ ਸਨ ਫਾਊਂਡੇਸ਼ਨ ਤੋਂ, ਉਹਨੇ ਗ੍ਰੈਜੂਏਸ਼ਨ ਹੀ ਨਾਲ ਪੂਰੀ ਬੀਏ ਸੀ, ਉਹਨੂੰ ਤਾਜ ਹੋਟਲ ਦੇ ਵਿੱਚ 50,000 ਰੁਪਏ ਮਹੀਨੇ ਤੇ ਸੈਲਰੀ ਤੇ ਉਹਨੂੰ ਜੌਬ ਮਿਲ ਗਈ। ਸੋ ਇਸ ਟਾਈਮ ਦੇ ਵਿੱਚ ਸਟਾਰਟਿੰਗ ਹੀ ਜੇ ਤੱਕ 50,000 ਦੀ ਜੌਬ ਮਿਲ ਜਾਂਦੀ ਹੈ ਤੇ ਇਹਦੇ ਨਾਲ ਵਧੀਆ ਹੋਰ ਕੀ ਹੋ ਸਕਦਾ। ਇਸ ਤੋਂ ਇਲਾਵਾ 10 ਤੋਂ 15,000, 20,000 ਤੱਕ ਦੇ ਬਹੁਤ ਸਾਰੀਆਂ ਜੌਬ ਜਿਹੜੀਆਂ ਤੁਹਾਡੀਆਂ ਵੇਟ ਕਰਨ ਲੱਗੀਆਂ। ਇੱਕ ਉਦਾਹਰਨ ਤੁਹਾਨੂੰ ਹੋਰ ਦੇਣੀ ਹੈ, ਉਸ ਤੋਂ ਬਾਅਦ ਮੈਂ ਸਮਾਪਤੀ ਕਰੂੰਗਾ। ਸੋ ਇੱਕ ਮੈਟਰੋ ਹੈਗਾ ਜਿੱਥੇ ਕਿ ਸਾਰਾ ਹੋਲਸੇਲ ਮਾਰਕੀਟ ਹੈ। ਮੈਂ ਤੇ ਮਿਸਿਸ ਉੱਥੇ ਗਿਆ ਤੇ ਇੱਕ ਬੱਚਾ ਨਾ ਬਿੱਲ ਕੱਟ ਰਿਹਾ ਸੀ, ਉਹ ਸਾਡੇ ਸਕੂਲੋਂ ਪੜ੍ਹਿਆ ਸਾਡੇ ਤੋਂ। ਮੈਂ ਕਿਹਾ, "ਪੁੱਤਰ, ਅੱਜ ਕੱਲ੍ਹ ਕੀ ਕਰ ਰਿਹਾ?" ਕਹਿੰਦਾ, "ਮੈਂ ਬੀਐਡ ਕਰਨ ਡਿਆ।" ਔਰ ਬੀਐਡ ਹੁੰਦਾ ਮਾਸਟਰੀ ਦਾ ਕੋਰਸ, ਜਿਹੜਾ ਸਾਰੇ ਟੀਚਰ ਤੁਹਾਨੂੰ ਮਿਲਣਗੇ ਬੀਐਡ ਹੁੰਦੇ ਆ। ਇਹ ਹੋਣਾ ਬੀਏ ਤੋਂ ਬਾਅਦ। ਤੇ ਮੈਂ ਕਿਹਾ, ਉਹਨੇ ਬੀਏ ਜਿਹੜੀ ਆ, ਕਹਿੰਦਾ, "ਸਰ, ਮੈਂ ਇਸ ਤਰ੍ਹਾਂ ਹੀ ਕੀਤੀ ਆ, 1 ਵਜੇ ਤੱਕ ਮੈਂ ਕਾਲਜ ਹੁੰਦਾ ਸੀ, 1 ਤੋਂ ਰਾਤ ਦੇ 10 ਵਜੇ ਤੱਕ ਮੈਂ ਮੈਟਰੋ ਤੇ ਹੁੰਦਾ। ਹੁਣ 25,000 ਮੈਨੂੰ ਮੈਟਰੋ ਤੋਂ ਮਿਲਦਾ, ਕਹਿੰਦਾ ਇਹਦੇ ਨਾਲ ਮੈਂ ਕਾਲਜ ਦੀਆਂ ਫੀਸਾਂ ਵੀ ਦੇ ਰਿਹਾ ਤੇ ਘਰ ਦਾ ਖਰਚਾ ਵੀ ਕੱਢ ਲੈਂਦਾ।"
ਸੋ ਤੁਸੀਂ ਬਹੁਤ ਸਾਰੇ ਕੋਰਸ ਇਹੋ ਜਿਹੇ ਮੈਡਮ ਤੁਹਾਨੂੰ ਗਾਈਡ ਕਰਨਗੇ, ਜਿਹੜੇ ਤੁਸੀਂ ਕਰਕੇ ਨਾਲ ਆਪਣੀ ਸਟੱਡੀ ਵੀ ਜਾਰੀ ਕਰ ਸਕਦੇ ਜੇ, ਪਾਰਟ ਟਾਈਮ ਕੰਮ ਵੀ ਕਰ ਸਕਦੇ ਜੇ। ਬਹੁਤ ਪੈਕਿੰਗ ਦਾ ਕੰਮ ਆ, ਸਵਿਗੀ ਦਾ ਕੰਮ ਆ, ਬਹੁਤ ਸਾਰੇ ਇਹੋ ਜਿਹੇ ਕੰਮ ਆ ਜਿਹੜੇ ਕਰਕੇ ਆਪਾਂ ਕਰ ਸਕਦੇ ਜੇ। ਇੱਕ ਸਿਰਫ ਲਾਸਟ ਤੇ ਮੈਂ ਦੱਸੂੰਗਾ ਕਿ ਫਿਊਚਰ ਟਾਈਕੂਨ ਪ੍ਰੋਗਰਾਮ ਅੰਮ੍ਰਿਤਸਰ 'ਚ ਹੋਇਆ ਸੀ, ਜਿੱਥੇ ਕਿ ਖਾਲਸਾ ਕੁਲਚੇ ਵਾਲਾ, ਇਸ ਤਰ੍ਹਾਂ ਹੋਰ ਬਹੁਤ ਸਾਰੇ ਆਏ, ਡਾਕਟਰ ਜਸਵਿੰਦਰ ਸਿੰਘ ਹੀ, ਇਸ ਤਰ੍ਹਾਂ ਹੋਰ ਬਹੁਤ ਸਾਰੇ ਆਏ ਜਿਨ੍ਹਾਂ ਬੱਚਿਆਂ ਨੂੰ ਗਾਈਡ ਕੀਤਾ। ਇੱਕ ਮੈਡਮ ਹੈ ਯੂਨੀਵਰਸਿਟੀ ਦੇ ਪੁੱਤਰ, ਉਹਨਾਂ ਨੇ ਨਾ ਆਪਣਾ ਸ਼ੁਰੂ ਕੀਤਾ ਕੰਮ ਅਗਰਬੱਤੀ ਬਣਾਉਣ ਦਾ। ਦਰਬਾਰ ਸਾਹਿਬ ਦੇ ਵਿੱਚ 150 ਕੁਇੰਟਲ ਫੁੱਲ ਰੋਜ਼ ਦਾ ਜਿਹੜਾ ਵੇਸਟ ਹੁੰਦਾ, ਜਿਹੜਾ ਚੜ੍ਹਦਾ ਤੇ ਸੁੱਟਿਆ ਜਾਂਦਾ, ਉਹ ਜਿਹੜੇ ਫੁੱਲਾਂ ਤੋਂ ਦਰਬਾਰ ਸਾਹਿਬ, ਦੁਰਗਿਆਣਾ ਮੰਦਰੋਂ ਲੈ ਲੈਂਦੇ ਜੀ, ਤੇ ਉਹਨਾਂ ਫੁੱਲਾਂ ਦੇ ਤੋਂ ਧੂਪ ਅਗਰਬੱਤੀਆਂ ਤਿਆਰ ਕਰਦੇ। ਹੁਣ ਆਲ ਸਰ ਕਹਿੰਦੇ ਸਾਡਾ ਪ੍ਰੋਜੈਕਟ ਆ ਵੀ ਇਹਦੇ ਤੋਂ ਅਸੀਂ ਸੈਂਟ ਵਗੈਰਾ, ਪਰਫਿਊਮ ਵਗੈਰਾ ਤਿਆਰ ਕਰਨਾ। ਸੋ ਆਈਡੀਆ ਜੇਕਰ ਤੁਹਾਡੇ ਕੋਲ ਕੋਈ ਹੈਗਾ, ਆਈਡੀਆ ਦਿਮਾਗ ਦੇ ਵਿੱਚ ਕੋਈ ਹੈਗਾ, ਤੇ ਆਪਾਂ ਕੁਛ ਨਾ ਕੁਛ ਉਹਨੂੰ ਪਾਲਿਸ਼ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਸਾਨੂੰ ਸਹਿਯੋਗ ਕਰਨ ਲਈ ਤਿਆਰ ਹੈ। ਜੇ ਕੋਈ ਤੁਹਾਡੇ ਬੱਚੇ ਕੋਲ ਕੋਈ ਆਈਡੀਆ, ਤੁਸੀਂ ਦੱਸੋ, ਸਰ ਜੀ ਮੈਂ ਆਹ ਕੰਮ ਕਰ ਸਕਦਾ, ਉਹਨੂੰ ਪਾਲਿਸ਼ ਕਰਨਾ ਸਾਡੀ ਜ਼ਿੰਮੇਵਾਰੀ ਹੈ। ਸਰਕਾਰ ਜਿਹੜਾ ਉਹਨੂੰ ਫਾਈਨਾਂਸ ਕਰੇਗੀ ਔਰ ਜਿਹੜਾ ਵੀ ਮੰਨ ਲਓ ਜੇ 1 ਲੱਖ ਰੁਪਏ ਤੁਸੀਂ ਲੋਨ ਲੈਂਦੇ ਜੇ ਤਾਂ 60,000 ਤੁਹਾਨੂੰ ਸਬਸਿਡੀ ਮਿਲ ਜਾਣੀ। ਜੇਕਰ ਤੁਹਾਡਾ ਪ੍ਰੋਜੈਕਟ ਚੰਗਾ ਹੋਇਆ ਤੇ ਕਿਸੇ ਕੰਪਨੀ ਵਾਲੇ ਨੇ ਤੁਹਾਨੂੰ ਲੈ ਲੈਣਾ।